ਬੰਦ ਬੋਰੀ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ, ਜਿਸ ਤੋਂ ਪੁਲਿਸ ਨੇ ਮਾਮਲਾ ਟਰੇਸ ਕਰ ਲਿਆ ਵੀ ਇਹ ਆਰੋਪੀ ਨੇ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਜਿਹੜੇ ਕੁੜੀ ਆ, ਇਹ ਮ੍ਰਿਤਕ ਦੀ ਕਜ਼ਨ ਸਿਸਟਰ ਸੀ ਜਿਨ੍ਹਾਂ ਨੇ ਮਾਰਿਆ ਸੀ। ਕਿਉਂ ਮਾਰਿਆ ਸੀ ਮੁੰਡੇ ਨੂੰ, ਵੀ ਕੀ ਗੱਲ ਸੀ? ਹੈਲੋ, ਕਿਉਂ ਮਾਰਿਆ ਕੁੜੀ? ਤੇਰਾ ਭਰਾ ਲੱਗਦਾ ਸੀ।
ਕੁੜੀ ਮੈਨੂੰ ਛੇੜਦਾ ਸੀਗਾ ਆਪਣੀ ਭੈਣ ਨੂੰ।
ਉਹ ਤਾਂ ਕਹਿੰਦੇ ਤੁਹਾਡੇ ਸੰਬੰਧ ਸੀ ਜਾਂ ਤੁਹਾਨੂੰ ਰੋਕਦਾ ਸੀ।
ਕੌਣ ਰੋਕਦਾ ਸੀ?
ਇਹ ਮੁੰਡਾ ਜਿਹੜਾ ਤੁਸੀਂ ਮਾਰਿਆ।
ਨਹੀਂ, ਮੈਨੂੰ ਨਹੀਂ ਸੀ ਰੋਕਦਾ, ਇਹਨੇ ਮੈਨੂੰ ਛਡਾਇਆ ਸੀਗਾ ਆ ਕੇ।
ਤਾਂ ਮਾਰਿਆ?
ਹਾਂਜੀ।
ਪਰ ਪੁਲਿਸ ਤੇ ਕੁਝ ਹੋਰ ਕਹਿ ਰਹੀ ਹੈ ਵੀ ਉਹ ਕੁੜੀ ਦੇ ਆਪਣੇ ਸੰਬੰਧ ਸੀ।
ਮੀਡੀਆ ਵਾਲੇ ਤਾਂ ਜੋ ਮਰਜ਼ੀ ਕਹਿੰਦੇ ਆ।
ਇੰਟੀਮੇਸ਼ਨ ਆਈ ਸੀ ਕਿ ਸੂਏ ਦੀ ਪਟੜੀ ਦੇ ਉੱਤੇ ਇੱਕ ਡੈੱਡ ਬੋਡੀ ਪਈ। ਜਦੋਂ ਮੌਕੇ 'ਤੇ ਗਏ ਆ ਤੇ ਜਦੋਂ ਸਾਰੀ ਤਫਤੀਸ਼ ਕੀਤੀ ਹੈ ਤੇ ਪਤਾ ਇਹ ਲੱਗਾ ਕਿ ਮਰਨ ਵਾਲੇ ਦੀ ਚਾਚੇ ਦੀ ਕੁੜੀ ਦੇ ਕਿਸੇ ਨਾਲ ਦੇ ਘਰੋਟੀਆਂ ਪਿੰਡ ਦੇ ਮੁੰਡੇ ਨਾਲ ਗਲਤ ਰਿਲੇਸ਼ਨ ਸੀਗੇ। ਉਹ ਮੁੰਡਾ ਬਾਰ-ਬਾਰ ਇਹਨੂੰ ਮਨਾ ਕਰਦਾ ਸੀਗਾ ਕਿ ਸਾਡੀ ਬੇਇੱਜ਼ਤੀ ਹੁੰਦੀ ਹੈ, ਤੂੰ ਇਹ ਕੰਮ ਨਾ ਕਰ। ਕੱਲ੍ਹ ਅਚਾਨਕ ਜਦੋਂ ਉਹਨਾਂ ਦੇ ਘਰੇ ਗਿਆ ਤੇ ਉਹਨੇ ਉਹਨਾਂ ਨੂੰ ਦੋਨਾਂ ਨੂੰ ਇਕੱਠਿਆਂ ਵੇਖਿਆ, ਉੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਉਹਨੇ ਬਾਲਾ ਮਾਰਿਆ ਉਹਦੇ ਸਿਰ ਦੇ ਵਿੱਚ ਤੇ ਉਹ ਬੰਦਾ ਮੌਕੇ 'ਤੇ ਉਹਦੀ ਡੈਥ ਹੋ ਗਈ। ਕੇਸ ਰਜਿਸਟਰ ਕਰ ਲਿਆ, ਅਰੈਸਟ ਅਸੀਂ ਕਰ ਲਿਆ, ਅੱਜ ਪੇਸ਼ ਕਰਾਂਗੇ ਕੋਰਟ 'ਚ, ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ। ਹੋਰ ਕਿੱਥੇ ਕਿੱਥੇ ਰੱਖਿਆ ਇਹਨਾਂ ਨੇ, ਜਿਹੜੀ ਇਹਨਾਂ ਦੇ ਕੱਪੜੇ ਸੀਗੇ ਜਾਂ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ, ਹਥਿਆਰ ਯੂਜ਼ ਕੀਤਾ, ਉਹ ਕਿੱਥੇ।
ਇਹ ਮਰਨ ਵਾਲਾ ਕੀ ਇਹਦਾ ਕਜ਼ਨ ਬ੍ਰਦਰ ਸੀ ਸਰ?
ਕਜ਼ਨ ਬ੍ਰਦਰ, ਸਕਾ ਤਾਏ ਦਾ ਮੁੰਡਾ।
ਤੇ ਜਿਹੜੇ ਮਾਰਨ ਵਾਲੇ ਲੜਕੀ ਲੜਕਾ ਕੀ ਇਹਨਾਂ ਸੰਬੰਧ?
ਹਾਂਜੀ,
ਜਿਹੜੇ ਮਾਰਨ ਵਾਲਿਆਂ ਦਾ ਕੀ ਸਵਾਲ, ਕਲਾਸਮੇਟ ਨੇ ਆਪਸ 'ਚ?
ਮਾਰਨ ਵਾਲੇ ਦਾ ਇਹ ਕਲਾਸਮੇਟ ਸੀ, ਕੁੜੀ ਦੇ ਨਾਲ ਪੜ੍ਹਦਾ ਰਿਹਾ ਮੁੰਡਾ, ਤਾਂ ਹੀ ਉਹਨਾਂ ਦੇ ਰਿਲੇਸ਼ਨ ਸੀਗੇ।
ਅੱਛਾ, ਪਰ ਕੁੜੀ ਤਾਂ ਹੁਣ ਹੋਰ ਕਹੀ ਜਾਂਦੀ ਵੀ ਮੈਨੂੰ ਤੰਗ ਕਰਦਾ ਸੀ ਤਾਂ ਇੱਦਾਂ ਕੀਤਾ ਗਿਆ, ਮੈਨੂੰ ਮਾਰਿਆ ਗਿਆ।
ਉਹਨਾਂ ਦੇ ਕਹਿਣ 'ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆਪਾਂ ਤਾਂ ਉਹ ਤਾਂ ਜੋ ਮਰਜ਼ੀ ਕਹੀ ਜਾਏ ਕਿ ਉਹ ਦੋਸ਼ੀ ਹੈ, ਉਹਨਾਂ ਦੇ ਕਹਿਣਾ ਹੀ ਹੈ।